ਮੈਂ ਦੇਖਦਾ ਪੰਜਾਬ, ਸਾਡਾ ਦਿਲ ਵੀ ਆਹੀ ਦੁਖਦਾ ਪਈ। ਨਾਲ ਇਹ ਵੀ ਕੱਲੀ ਨਹੀਂ ਗੀ, ਸਾਡੇ ਬਾਰੇ ਝੂਠ ਬੋਲਿਆ ਗਿਆ ਲੋਕਾਂ ਨੂੰ ਪੰਜਾਬ 'ਚ। ਜਿਹੜੇ ਬੰਦੇ ਸਾਨੂੰ ਜਾਣਦੇ, ਉਹਨੀ ਜਾ ਕੇ ਕਿਹਾ ਲੋਕਾਂ ਨੂੰ ਖਾਲਸਾ ਨੂੰ ਪੈਸੇ ਨਾ ਦੇਵੇ, ਅੱਤਵਾਦੀ ਆ ਇਹ, ਖਾਲਿਸਤਾਨੀ ਟੈਰਰਿਸਟ ਆ। ਸਿੱਧੀ ਗੱਲ ਆ, ਇਹ ਬੰਦੇ ਝੂਠੇ ਆ ਕੇ ਦੁਨੀਆ ਮੂਹਰੇ ਚਮਕਣਾ ਤੇ ਪਿੱਛੋਂ ਦਿਲ ਕਾਲੇ। ਮੈਂ ਸਿੱਧਾ ਕਹਿੰਦਾ, ਛੱਬੀ ਸਾਲ ਸਾਨੂੰ ਸੇਵਾ ਕਰਦੇ ਹੋ ਗਿਆ, ਜਿੰਨਾ ਸਾਨੂੰ ਦੁੱਖ ਆ ਪੰਜਾਬ ਸੇਵਾ ਕਰਨ ਦਾ ਵੀ ਸਾਡੇ ਪੰਜਾਬ ਕੁਝ ਬਣੇ, ਉਹ ਤੋਂ ਕਿਤੇ ਹੋਰ ਨਹੀਂਗਾ ਵੀ ਸਾਡਾ ਪੈਸਾ ਲੱਗ ਰਿਹਾ। ਮੈਂ ਤਾਂ ਹੁਣ ਵੀ ਕਹਿੰਦਾ, ਜਿਹੜਾ ਮਰਜ਼ੀ ਅਕਾਊਂਟਸ ਫਰਮ ਲੈ ਆਓ, ਜਿਹੜਾ ਗਲੋਬਲ ਅਕਾਊਂਟਸ ਕੰਪਨੀਆਂ, ਪੁੱਛੋ ਸਾਡੇ ਕਿੰਨੇ ਪੈਸੇ ਇਕੱਠੇ ਹੋਏ, ਤੁਹਾਨੂੰ ਅਸੀਂ ਜਵਾਬ ਦੇਵਾਂਗੇ। ਸਾਡੀ ਬੈਂਕ ਨੂੰ ਚੈੱਕ ਕਰਨ। ਇਹ ਰੇਸ ਜਿਹੜੀ ਲੱਗ ਗਈ ਆ ਤੇ ਮੈਂ ਪਹਿਲਾਂ ਉਹਨੂੰ ਲੈ ਕੇ ਆਉਂਗਾ, ਇਹਨੂੰ ਲੈ ਕੇ ਆਊਂ, ਵਧੀਆ, ਚਲੋ ਸਾਨੂੰ ਜੋੜੋ ਨਾਲ। ਪਰ ਜਿੱਦਾਂ ਮਗਰੋਂ ਸਾਡੀਆਂ ਸੈਲੈਬ੍ਰਿਟੀਆਂ, ਹੁਣ ਕੀ ਸੀ ਜਿਹੜਾ ਦਿਓਲ ਸੀਗਾ ਗੁਰਦਾਸਪੁਰ ਦਾ ਐਮਪੀ, ਇੱਕ ਵਾਰੀ ਖਰੇ ਚਾਰ ਸਾਲ ਚ ਆਇਆ, ਦੋ ਵਾਰੀ ਆਇਆ। ਸਾਡੀ ਪਬਲਿਕ ਨੂੰ ਬਲੇਮ ਹੈਗੀ ਆ, ਕੱਲੀ ਸਾਡੇ ਜਥੇਬੰਦੀ ਨਹੀਂ। ਤੁਸੀਂ ਵੀ ਬੰਦੇ ਇਦਾਂ ਚੁਣਦੇ, ਤੁਹਾਡਾ ਪੰਜਾਬ ਦਾ ਕੋਈ ਪੁੱਛਦਾ ਨਹੀਂ। ਹੁਣ ਤਾਂ ਪਤਾ ਨਹੀਂ ਸਾਡੇ ਐਮਪੀ ਨੇ ਕੀ ਕੀਤਾ ਉਸ ਵੇਲੇ ਜਿਹੜਾ ਬਣਿਆ ਸੀ ਉਸ ਵੇਲੇ ਗੁਰਦਾਸਪੁਰ ਦਾ। ਸੋ ਸਾਡੇ ਵਿੱਚ ਵੀ ਕਮੀਆਂ ਆ, ਪਰ ਸਾਡੇ ਵਿੱਚ ਸੋਚਦੇ ਨਹੀਂ ਗੇ ਕਿ ਜਥੇਬੰਦੀਆਂ ਆਉਂਦੀਆਂ, ਜਿਹਦਾ ਐਕਸਪੀਰੀਅੰਸ ਹੈਗਾ ਉਹਨਾਂ ਨਾਲ ਗੱਲ ਕਰੋ। ਅਸੀਂ ਜ਼ਿਆਦਾ ਰੌਲਾ ਨਹੀਂ ਪਾਉਂਦੇ, ਅਸੀਂ ਜ਼ਿਆਦਾ ਜਾਂ ਖੱਪ ਨਹੀਂ ਪਾਉਂਦੇ, ਅਸੀਂ ਜ਼ਿਆਦਾ ਆਪਣੇ ਨੂੰ ਚਮਕਾਉਣ ਦੀ ਗੱਲ ਨਹੀਂ ਕਰਦੇ। ਅਸੀਂ ਸੋਚਦੇ ਪਿੱਛੇ ਭਈ ਹੁਣ ਨੈਕਸਟ ਸਟੈਪ ਸਾਡਾ ਕੀ ਆ, ਇੱਥੇ ਸਾਡੀ ਪਲੈਨਿੰਗ ਚੱਲੀ ਜਾਂਦੀ ਆ। ਔਰ ਕਈ ਹੁੰਦੇ ਪਲੈਨਿੰਗ, ਮੈਂ ਇਹਨੂੰ ਫੋਨ ਕਰਨਾ, ਮੈਂ ਉਹਨੂੰ ਫੋਨ ਕਰਨਾ, ਸਾਨੂੰ ਆ ਕੇ ਦੁਨੀਆ ਦੇਖੇ, ਸਾਨੂੰ ਆ ਕੇ ਮੀਡੀਆ ਦੇਖੇ, ਵਧੀਆ। ਪਰ ਜਿਹੜਾ ਕੰਮ ਮਗਰੋਂ ਕਰਨਾ ਉਹ ਸਾਰਾ ਸਬਰ ਨਾਲ ਹੁੰਦਾ।